ਇਹ ਦੁੱਧ ਦੀ ਸੇਵਾ ਤਿੰਨੋਂ ਰਾਤਾਂ ਕਰਦਾ ਰਿਹਾ, ਭਾਵੇਂ ਘਰ ਦਾ ਗਹਿਣਾ ਗੱਟਾ ਸਵਾਣੀ ਦੇ ਜੋ ਸੋਨੇ ਦੇ ਕੀਮਤੀ ਗਹਿਣੇ ਸਨ, ਉਹ ਨੌਕਰਾਂ ਨੂੰ, ਸਿਪਾਹੀਆਂ ਨੂੰ ਲਾਲਚ ਦੇ ਕੇ, ਮਾਇਆ ਦੇ ਕੇ ਇਹ ਦੁੱਧ ਪਿਲਾਉਣ ਦੀ ਸੇਵਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਕੀਤੀ ਔਰ ਇਹ ਮਹਾਨ ਕੁਰਬਾਨੀ ਕੀਤੀ। ਅੱਗੇ ਚੱਲ ਕੇ ਪਤਾ ਲੱਗੇਗਾ ਇਹਦਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ ਜਾਂਦਾ ਹੈ। ਗੁਰੂ ਪਿਆਰਿਓ, ਇੱਧਰ ਸਤਿਕਾਰਯੋਗ ਦਾਦੀ ਮਾਂ ਆਪਣੇ ਪੋਤਰਿਆਂ ਨੂੰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਸੁਣਾਉਂਦੇ ਨੇ। ਹੁਣ ਗੁਰੂ ਪਿਆਰਿਓ, ਅੱਤ ਦੀ ਸਰਦੀ ਪੋਹ ਦੀਆਂ ਰਾਤਾਂ, ਉਹਨਾਂ ਮਾਸੂਮ ਜਿੰਦਾਂ ਦੇ ਹੱਥ ਵੀ ਨੀਲੇ ਕੀਤੇ ਹੋਣਗੇ ਇਸ ਪੋਹ ਦੀ ਠੰਡ ਨੇ, ਉਹਨਾਂ ਦੇ ਬੁੱਲ ਵੀ ਨੀਲੇ ਕੀਤੇ ਹੋਣਗੇ। ਗੁਰੂ ਪਿਆਰਿਓ, ਸੋਚ ਕੇ ਦੇਖਿਓ। ਪਰ ਦਾਦੀ ਮਾਂ ਨੇ ਆਪਣੀ ਆਗੋਸ਼ ਦਾ ਨਿੱਘ ਦਿੱਤਾ ਹੈ। ਸੱਜੇ ਪਾਸੇ ਇੱਕ ਸਾਹਿਬਜ਼ਾਦਾ ਤੇ ਖੱਬੇ ਪਾਸੇ ਇੱਕ ਸਾਹਿਬਜ਼ਾਦਾ ਹੈ ਔਰ ਦਾਦੀ ਮਾਂ ਸਿੱਖਿਆ ਦਿੰਦੀ ਹੈ ਕਿ ਵੇਖੋ ਪੁੱਤਰੋ, ਕਿਤੇ ਡੋਲ ਨਾ ਜਾਇਓ, ਦਾਦੇ ਵਾਂਗ ਔਰ ਗੁਰੂ ਅਰਜਨ ਦੇਵ ਮਹਾਰਾਜ ਜੀ ਵਾਂਗ ਤੁਸੀਂ ਸਿੱਖੀ ਸਿਦਕ ਕੇਸਾਂ ਤੇ ਸਵਾਸਾਂ ਸੰਗ ਨਿਭਾਉਣਾ ਹੈ। ਕਹਿਣ ਲੱਗੀ, ਪੁੱਤਰੋ, ਤੁਹਾਡੇ ਦਾਦੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਿੰਦੂ ਧਰਮ ਦੀ ਰਾਖੀ ਵਾਸਤੇ ਆਪਣੇ ਸੀਸ ਦੀ ਕੁਰਬਾਨੀ ਦਿੱਤੀ, ਵੇਖਿਓ ਕਿਤੇ ਡੋਲ ਨਾ ਜਾਇਓ। ਗੁਰੂ ਪਿਆਰਿਓ, ਅੰਮ੍ਰਿਤ ਵੇਲਾ ਹੋਇਆ ਹੈ ਗਿਆਰਾਂ ਪੋਹ ਦਾ। ਹੁਣ ਦਾਦੀ ਮਾਂ ਨੇ ਦੋਵੇਂ ਸਾਹਿਬਜ਼ਾਦਿਆਂ ਨੂੰ ਉਠਾਇਆ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ ਹੈ ਔਰ ਆਪਣੇ ਪੋਤਰਿਆਂ ਨੂੰ ਸੁਣਾਇਆ ਹੈ। ਇਹ ਦ੍ਰਿੜਤਾ ਤੇ ਇਹ ਨਿਰਭੈਤਾ ਦਾ ਕਾਰਨ ਹੀ ਗੁਰਬਾਣੀ ਸੀ। ਇਹ ਧੁਰ ਕੀ ਬਾਣੀ ਨੂੰ ਜਿਨ ਜਾਰ ਬਣਾਇਆ, ਉਹ ਮੂੰਹ ਤਲਵਾਰਾਂ ਦਾ ਮੋੜ ਦੇਵੇ। ਜਿਹਦੇ ਹੱਡਾਂ ਵਿੱਚ ਰਚ ਗਈ ਇਹ ਬਾਣੀ, ਉਹ ਆਰਿਆਂ ਦੇ ਦੰਦੇ ਤੋੜ ਦੇਵੇ। ਜਿਹਦੀ ਆਤਮਾ ਵਿੱਚ ਬਾਣੀ ਕਰੇ ਵਾਸਾ, ਉਹਨੂੰ ਆਉਣ ਨਾ ਕੋਈ ਵੀ ਥੋੜ ਦੇਵੇ। ਜਿਹੜਾ ਬਾਣੀ ਨਾਲ ਜੁੜ ਜਾਏ ਖਾਲਸਾ ਜੀ, ਬਾਣੀ ਉਹਨੂੰ ਨਾਲ ਪ੍ਰਮਾਤਮਾ ਜੋੜ ਦੇਵੇ। ਕਾਹਲੇ ਨਾ ਪਿਓ ਗੁਰੂ ਪਿਆਰਿਓ, ਅੱਠ ਵਜੇ ਨੇ ਹਾਲੇ ਤੇ ਦਸ ਤੇ ਆਪਾਂ ਵੈਸੇ ਹੀ ਸੁਣਦਿਆਂ ਸੁਣਦਿਆਂ ਵਜਾ ਦਿੰਨੇ ਆ। ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਅੰਦਰ ਬੈਠੇ ਆ। ਗਿਆਨੀ ਮਨਜੀਤ ਸਿੰਘ, ਭਾਈ ਤਰਸੇਮ ਸਿੰਘ ਜੀ ਵੀ ਆਏ ਨੇ, ਉਹਨਾਂ ਨੇ ਵੀ ਦੋ ਦੋ ਮਿੰਟ ਆਪ ਸੰਗਤਾਂ ਦੇ ਦਰਸ਼ਨ ਕਰਨੇ ਨੇ। ਔਰ ਗਿਆਰਾਂ ਪੋਹ ਦਾ ਦਿਨ ਚੜ੍ਹਿਆ, ਨਿਤਨੇਮ ਸੁਣਾਇਆ ਅੰਮ੍ਰਿਤ ਵੇਲੇ। ਇੰਨੇ ਸਮੇਂ ਨੂੰ ਦੋ ਸਿਪਾਹੀਆਂ ਦੇ ਪੈਰਾਂ ਦੀ ਆਵਾਜ਼ ਆਈ ਹੈ। ਆਵਾਜ਼ ਦਿੱਤੀ, ਕਹਿਣ ਲੱਗੇ, ਮਾਂ, ਆਪਣੇ ਪੋਤਰਿਆਂ ਨੂੰ ਸਾਡੇ ਨਾਲ ਤੋਰ ਦੇ, ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨਾ ਹੈ। ਦਾਦੀ ਮਾਂ ਕਹਿਣ ਲੱਗੀ, ਪੁੱਤਰੋ, ਮੇਰੇ ਪੋਤਰਿਆਂ ਦਾ ਕਸੂਰ ਕੀ ਹੈ? ਇਹਨਾਂ ਨੇ ਜ਼ੁਲਮ ਕੀ ਕੀਤਾ ਹੈ? ਕਾਹਦੇ ਵਾਸਤੇ ਇਹਨਾਂ ਦੀ ਪੇਸ਼ੀ ਹੈ? ਸਿਪਾਹੀ ਕਹਿਣ ਲੱਗੇ, ਮਾਂ, ਅਸੀਂ ਨਹੀਂ ਜਾਣਦੇ ਇਹਨਾਂ ਦਾ ਕਸੂਰ ਕੀ ਹੈ, ਇਹਨਾਂ ਨੇ ਜ਼ੁਲਮ ਕੀ ਕੀਤਾ ਹੈ, ਅਸੀਂ ਹੁਕਮ ਦੇ ਬੱਝੇ ਹੋਏ ਹਾਂ।
ਸੂਬਾ ਸਰਹੰਦ ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨਾ ਹੈ। ਸਿਪਾਹੀਆਂ ਦੇ ਨਾਲ ਤੋਰਨ ਤੋਂ ਪਹਿਲਾਂ ਦਾਦੀ ਮਾਂ ਜਿਵੇਂ ਆਪਣੇ ਪੋਤਰਿਆਂ ਨੂੰ ਦ੍ਰਿੜ ਨਿਸ਼ਚਾ ਕਰਵਾਉਂਦੀ ਹੈ, ਸਿੱਖਿਆ ਦਿੰਦੀ ਹੈ ਕਿ ਅੱਜ ਮੁਗਲਾਂ ਦੀ ਤਲਵਾਰ ਨੇ ਤੁਹਾਡੇ ਸਿਦਕ ਪਰਖਣੇ ਨੇ, ਜੋ ਕੁਝ ਮਾਤਾ ਆਖ ਰਹੀ ਹੈ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ।
ਦਾਦੀ ਵਾਜਾਂ ਮਾਰ ਕੇ ਦੋਵੇਂ ਲਾਲ ਉਠਾਏ ਨੇ, ਉਠੋ ਵੇ ਮੇਰੇ ਹੀਰਿਓ, ਅੱਜ ਲੈਣ ਸਿਪਾਹੀ ਆਏ ਨੇ। ਉੱਠ ਵੇ ਮੇਰੇ ਹੀਰਿਓ।
ਰੀਝਾਂ ਦੇ ਨਾਲ ਬੰਨਦੀ ਚਣ ਚਣ ਕੇ ਦਸਤਾਰ ਵੇ, ਅੱਜ ਸਿਦਕ ਤੁਸਾਂ ਦੇ ਪਰਖਣੇ ਮੁਗਲਾਂ ਦੀ ਸਰਕਾਰ ਵੇ, ਅੱਜ ਸਿਦਕ ਤੁਸਾਂ ਦੇ ਪਰਖਣੇ।
ਦਾਦੀ ਵਾਜਾਂ ਮਾਰ ਕੇ ਦੋਵੇਂ ਲਾਲ ਉਠਾਏ ਨੇ, ਉਠੋ ਵੇ ਮੇਰੇ ਹੀਰਿਓ, ਅੱਜ ਲੈਣ ਸਿਪਾਹੀ ਆਏ ਨੇ। ਉਠੋ ਵੇ ਮੇਰੇ ਹੀਰਿਓ।
ਰੀਝਾਂ ਦੇ ਨਾਲ ਬੰਨਦੀ ਚਣ ਚਣ ਕੇ ਦਸਤਾਰ ਵੇ, ਅੱਜ ਸਿਦਕ ਤੁਸਾਂ ਦੇ ਪਰਖਣੇ ਮੁਗਲਾਂ ਦੀ ਤਲਵਾਰ ਵੇ, ਅੱਜ ਸਿਦਕ ਤੁਸਾਂ ਦੇ ਪਰਖਣੇ।
ਓ ਸਿੱਖੀ ਤਿੱਖੀ ਖੰਡਿਓ, ਤੁਸੀਂ ਮਰ ਕੇ ਦੱਸਣਾ ਜੱਗ ਨੂੰ, ਦਾਗ ਕਦੇ ਨਾ ਲੱਗ ਜਾਏ ਗੁਰੂ ਅਰਜਨ ਦੀ ਪੱਗ ਨੂੰ, ਦਾਗ ਕਦੇ ਨਾ ਲੱਗ ਜਾਏ।
ਹੱਸ ਤੱਤੀ ਤਵੀ ਤੇ ਬੈਠ ਕੇ ਉਹ ਦੁਖੜੇ ਗਏ ਸਹਾਰ ਵੇ, ਅੱਜ ਸਿਦਕ ਤੁਸਾਂ ਦੇ ਪਰਖਣੇ ਮੁਗਲਾਂ ਦੀ ਤਲਵਾਰ ਵੇ, ਅੱਜ ਸਿਦਕ ਤੁਸਾਂ ਦੇ ਪਰਖਣੇ।
ਓ ਜਦ ਅਨੰਦਪੁਰ ਦੇ ਵਿੱਚ ਆਣ ਕੇ, ਓ ਜਦ ਅਨੰਦਪੁਰ ਦੇ ਵਿੱਚ ਆਣ ਕੇ ਪੰਡਤਾਂ ਨੇ ਕਰੀ ਪੁਕਾਰ ਵੇ, ਤਦ ਦਾਦੇ ਤੁਹਾਡੇ ਦਿੱਤਾ ਸੀ ਹੱਸ ਸੀਸ ਧਰਮ ਤੋਂ ਵਾਰ ਵੇ, ਤਦ ਦਾਦੇ ਤੁਹਾਡੇ ਦਿੱਤਾ ਸੀ।
ਭਾਈ ਮਤੀ ਦਾਸ ਨੂੰ ਜ਼ਾਲਮਾਂ ਦਿੱਤਾ ਫੱਟਿਆਂ ਵਿੱਚ ਖਿਲਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ ਮੁਗਲਾਂ ਦੀ ਤਲਵਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ।
ਆਓ ਬੇਸ਼ੱਕ ਪੈ ਜਾਣ ਪਿੰਜਰੇ, ਬੇਸ਼ੱਕ ਪੈ ਜਾਣ ਪਿੰਜਰੇ, ਕਦੇ ਸ਼ੇਰ ਨਹੀਂ ਮੰਨਦੇ ਹਾਰ ਵੇ, ਧਰਮ ਤੋਂ ਜਿੰਦ ਵਾਰ ਗਏ, ਹੱਸ ਹੱਸ ਕੇ ਜੀਤ ਜੁਝਾਰ ਵੇ, ਧਰਮ ਤੋਂ ਜਿੰਦ ਵਾਰ ਗਏ।
ਵੱਡੇ ਵੀਰਾਂ ਵਾਂਗੂ ਵਰ ਲਿਓ ਤੁਸੀਂ ਹੱਸ ਕੇ ਮੌਤ ਮਟਿਆਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ ਮੁਗਲਾਂ ਦੀ ਤਲਵਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ।
ਜੇ ਓਲੇ ਦੇਵਣ ਧੀਆਂ ਦੇ, ਤੁਸੀਂ ਕਰਿਓ ਨਾ ਪਰਵਾਨ ਵੇ, ਜਾਨ ਵਾਰ ਕੇ ਕਰ ਦਿਓ ਸਿੱਖੀ ਦੀ ਉੱਚੀ ਸ਼ਾਨ ਵੇ, ਜਾਨ ਵਾਰ ਕੇ ਕਰ ਦਿਓ।
ਨਾ ਮਾਰੋ ਪਿਆਰੀ ਮੌਤ ਨੂੰ, ਤੱਕ ਮੈਂ ਜਾਵਾਂ ਬਲਿਹਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ ਮੁਗਲਾਂ ਦੀ ਤਲਵਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ।
ਜਦੋਂ ਪੰਜ ਪਿਆਰੇ ਸਾਜ ਕੇ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ, ਇਹ ਮੁਫਤ ਮਿਲਿਆ ਗੁਰੂ ਜੀ, ਦਇਆ ਸਿੰਘ ਨੇ ਆਖ ਸੁਣਾ ਦਿੱਤਾ। ਇਹ ਮੁਫਤ ਮਿਲਿਆ ਗੁਰੂ ਜੀ।
ਤਦ ਪਿਤਾ ਤੁਸਾਂ ਦੇ ਕਿਹਾ ਸੀ, ਮੈਂ ਵਾਰ ਦਿਓ ਪਰਵਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ ਮੁਗਲਾਂ ਦੀ ਤਲਵਾਰ ਵੇ। ਅੱਜ ਸਿਦਕ ਤੁਸਾਂ ਦੇ ਪਰਖਣੇ।
ਗੁਰੂ ਪਿਆਰਿਓ, ਇੱਕ ਕਵਿਤਾ ਹੋਰ ਕਹਿ ਕੇ ਆਪ ਸੰਗਤਾਂ ਤੋਂ ਖਿਮਾ ਮੰਗ ਲੈਣੀ ਹੈ। ਦਾਦੀ ਮਾਂ ਨੇ ਸਿੱਖਿਆ ਦੇ ਕੇ ਆਪਣੇ ਪੋਤਰਿਆਂ ਨੂੰ ਤੋਰਿਆ। ਸਿਪਾਹੀ ਲੈ ਕੇ ਤੁਰੇ ਨੇ, ਰਸਤੇ ਦੇ ਵਿੱਚ ਸਿਪਾਹੀ ਸਮਝਾ ਰਹੇ ਨੇ ਕਿ ਬੱਚਿਓ, ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਝੁੱਕ ਕੇ ਸਲਾਮ ਕਰਨੀ ਹੈ। ਇੱਕ ਪਾਸੇ ਦਾਦੀ ਦੀ ਸਿੱਖਿਆ ਤੇ ਇੱਕ ਪਾਸੇ ਸਿਪਾਹੀਆਂ ਦੀ ਸਿੱਖਿਆ। ਦਾਦੀ ਮਾਂ ਦੀ ਦਿੱਤੀ ਸਿੱਖਿਆ ਸਿਪਾਹੀਆਂ ਦੀ ਦਿੱਤੀ ਸਿੱਖਿਆ ਤੇ ਭਾਰੂ ਪੈ ਗਈ। ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਹੋਏ ਦੋਵੇਂ ਸਾਹਿਬਜ਼ਾਦੇ, ਇੱਕ ਦੂਜੇ ਨੂੰ ਮੁਖਾਤਬ ਹੋ ਕੇ, ਇੱਕ ਦੂਸਰੇ ਵੱਲ ਮੁਖ ਕਰਕੇ ਗਰਜਵੀਂ ਆਵਾਜ਼ ਦੇ ਵਿੱਚ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਚਹਿਰੀ ਗੂੰਜ ਉੱਠੀ। ਸੂਬਾ ਸਰਹੰਦ ਵਜ਼ੀਰ ਖਾਨ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ। ਕਹਿਣ।